ਦੋਸਤੋ, ਧੁੰਦ ਦੇ ਇਹਨਾਂ ਦਿਨਾਂ ਵਿੱਚ ਵਿਜ਼ੀਬਿਲਟੀ ਘਟ ਜਾਂਦੀ ਹੈ ਤੇ ਸੜਕੀ ਹਾਦਸੇ ਵੱਧ ਜਾਂਦੇ ਹਨ। ਹਾਦਸਿਆਂ ਕਾਰਨ ਕਿਸੇ ਦੀ ਜ਼ਿੰਦਗੀ ਰੁਕ ਜਾਂਦੀ ਹੈ ਤੇ ਕਿਸੇ ਦੀ ਮੁੱਕ ਜਾਂਦੀ ਹੈ। ਕਿਸੇ ਨੇ ਕਿਹਾ ਹੈ ਕਿ ਰਾਹ ਤਾਂ ਉਹੀ ਰਹਿੰਦੇ ਨੇ, ਬਸ ਰਾਹੀ ਨਹੀਂ ਰਹਿੰਦੇ। ਕੋਸ਼ਿਸ਼ ਕਰੋ ਕਿ ਧੁੰਦ ਦੇ ਦਿਨਾਂ ਦੇ ਵਿੱਚ ਬੇਲੋੜੇ ਸਫ਼ਰ ਤੋਂ ਬਚਿਆ ਜਾਵੇ। ਭਾਵੇਂ ਇਹ ਸੰਭਵ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰੋ ਕਿ ਸਫ਼ਰ ਦੀ ਸ਼ੁਰੂਆਤ ਦਿਨ ਚੜ੍ਹੇ ਹੀ ਕੀਤੀ ਜਾਵੇ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਗੱਡੀ ਦੀਆਂ ਫੌਗ ਲਾਈਟਾਂ ਤੇ ਇੰਡੀਕੇਟਰਾਂ ਦੀ ਜਾਂਚ ਕਰ ਲਓ। ਧੁੰਦਾਂ ਦੌਰਾਨ ਤੇਜ਼ ਰਫ਼ਤਾਰੀ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਧੁੰਦ ਵਿੱਚ ਕੁਝ ਕੁ ਫੁੱਟ ਦੂਰੀ ਤੋਂ ਹੀ ਸਾਫ਼ ਨਜ਼ਰ ਆਉਂਦਾ ਹੈ। ਸ਼ੀਸ਼ਾ ਸਾਫ਼ ਕਰਨ ਵਾਲੇ ਵਾਈਪਰ ਠੀਕ ਕੰਮ ਕਰਦੇ ਹੋਣ, ਇਹ ਚੈੱਕ ਕਰ ਲਓ। ਧੁੰਦਾਂ ਦੇ ਵਿੱਚ ਗੱਡੀ ਚਲਾਉਣ ਵੇਲੇ ਧਿਆਨ ਡਰਾਈਵਿੰਗ ਵਾਲੇ ਪਾਸੇ ਹੀ ਹੋਣਾ ਚਾਹੀਦਾ ਹੈ। ਸਟੀਰੀਓ ਜਾਂ ਮੋਬਾਈਲ ਫੋਨ ਨਾ ਸੁਣੋ, ਇਸ ਨਾਲ ਧਿਆਨ ਭਟਕ ਸਕਦਾ ਹੈ। ਸੜਕਾਂ ਤੇ ਪੈਦਲ ਅਤੇ ਸਾਈਕਲ ਚਾਲਕਾਂ, ਟਰੈਕਟਰ ਟਰਾਲੀਆਂ ਅਤੇ ਅਵਾਰਾ ਪਸ਼ੂਆਂ ਦਾ ਧਿਆਨ ਰੱਖੋ, ਇਹ ਅਚਾਨਕ ਹੀ ਸੜਕਾਂ ਤੇ ਚੜ੍ਹ ਆਉਂਦੇ ਹਨ। ਵਾਹਨਾਂ ਦੇ ਮਗਰ ਰਿਫਲੈਕਟਰ ਲਗਵਾਉਣ ਵਿੱਚ ਲਾਪਰਵਾਹੀ ਨਾ ਕਰੋ। ਅੱਗੇ ਚੱਲ ਰਹੀ ਗੱਡੀ ਦੇ ਪਿੱਛੇ ਇੱਕ ਸੁਰੱਖਿਅਤ ਦੂਰੀ ਬਣਾ ਕੇ ਚੱਲਣਾ ਹੀ ਬਿਹਤਰ ਹੁੰਦਾ ਹੈ। ਧੁੰਦਾਂ ਦੇ ਵਿੱਚ ਸੜਕਾਂ ਤਿਲਕਵੀਆਂ ਹੋ ਜਾਂਦੀਆਂ ਹਨ। ਅਚਾਨਕ ਬ੍ਰੇਕ ਲਗਾਉਣ ਵੇਲੇ ਸਾਵਧਾਨ ਰਹੋ। ਗਲਤ ਓਵਰਟੇਕ ਨਾ ਕਰੋ ਤੇ ਆਪਣੀ ਲੇਨ ਵਿੱਚ ਹੀ ਰਹੋ। ਧੁੰਦ ਵਿੱਚ ਹੈੱਡਲਾਈਟਾਂ ਲੋ ਬੀਮ ਤੇ ਰੱਖੋ ਤੇ ਫੌਗਿੰਗ ਲਾਈਟਾਂ ਦੀ ਵਰਤੋਂ ਕਰੋ। ਸੰਘਣੀ ਧੁੰਦ ਡਿੱਗਣ ਤੇ ਗੱਡੀ ਕਿਸੇ ਸੁਰੱਖਿਅਤ ਜਗ੍ਹਾ ਤੇ ਪਾਰਕ ਕਰ ਲਓ ਅਤੇ ਪਾਰਕਿੰਗ ਲਾਈਟਾਂ ਛੱਡ ਲਓ। ਡਰਾਈਵਿੰਗ ਦੌਰਾਨ ਸੀਟ ਬੈਲਟਾਂ ਲਗਾ ਕੇ ਰੱਖੋ ਅਤੇ ਫਸਟ ਏਡ ਕਿੱਟ ਜ਼ਰੂਰ ਰੱਖੋ। ਧੰਨਵਾਦ।